ਪੰਜਾਬ ਵਿੱਚ ਲੋਕ ਸਭਾ ਚੋਣਾਂ ਨੇੜੇ ਆਉਣ ਦੇ ਨਾਲ ਹੀ ਸ਼੍ਰੋਮਣੀ ਅਕਾਲੀ ਦਲ ਦੇ ਪਟਿਆਲਾ ਤੋਂ ਉਮੀਦਵਾਰ ਐਨ.ਕੇ.ਸ਼ਰਮਾ ਨੂੰ ਚੋਣ ਮੈਦਾਨ ਵਿੱਚ ਉਤਾਰਨ ਲਈ ਸਿਆਸੀ ਸਰਗਰਮੀਆਂ ਸ਼ੁਰੂ ਹੋ ਗਈਆਂ ਹਨ। ਪਟਿਆਲਾ ਜ਼ਿਲ੍ਹੇ ਦੇ ਪਿੰਡ ਸੇਖੂਪੁਰਾ ਵਿਖੇ ਪਾਰਟੀ ਵਰਕਰਾਂ ਨਾਲ ਮੀਟਿੰਗ ਕੀਤੀ ਗਈ। ਦੋ ਹਜ਼ਾਰ ਚੌਵੀ ਦੀਆਂ ਲੋਕ ਸਭਾ ਚੋਣਾਂ 'ਚ ਦਲ ਨੂੰ ਵੱਡੀ ਲੀਡ ਮਿਲੇਗੀ ਤੇ ਵਰਕਰਾਂ 'ਚ ਵੀ ਕਾਫੀ ਭਾਰੀ ਉਤਸ਼ਾਹ ਦੇਖਣ ਨੂੰ ਮਿਲਿਆ ਹੈ। ਹਲਕਾ ਘਨੌਰ ਤੋਂ ਸ਼੍ਰੋਮਣੀ ਅਕਾਲੀ ਦਲ ਨੂੰ ਵੱਡੀ ਲੀਡ ਮਿਲੇਗੀ।
ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ। ਅੱਜ ਗਰਮੀ ਵੀ ਬਹੁਤ ਆ।
ਇਹਦਾ ਜਿਹੜਾ ਸੀ ਪ੍ਰੋਗਰਾਮ ਹੈ, ਸ਼ਰਮਾ ਜੀ ਦੀ ਜਦੋਂ ਇਹ ਕੈਂਡੀਡੇਟ ਅਨਾਉਂਸ ਹੋਏ ਲੋਕ ਸਭਾ ਲਈ ਪਟਿਆਲੇ ਤੋਂ ਸ਼੍ਰੋਮਣੀ ਅਕਾਲੀ ਦਲ ਵੱਲੋਂ, ਤਾਂ ਘਨੌਰ ਹਲਕੇ ਦੀ ਅਸੀਂ ਪਹਿਲੀ ਮੀਟਿੰਗ ਅਸੀਂ ਇੱਥੇ ਰੱਖੀ ਆ, ਵਰਕਰ ਮਿਲਣੀ ਜਿਹਨੂੰ ਆਪਾਂ ਕਹਿ ਦਈਏ। ਪਰ ਉਹ ਵਰਕਰ ਮਿਲਣੀ ਆਪ ਮੁਹਾਰੇ ਲੋਕਾਂ ਨੇ ਇੰਨਾ ਇਕੱਠ ਕੀਤਾ ਕਿ ਸਾਨੂੰ ਬਹੁਤ ਇਸ ਚੀਜ਼ ਦੀ ਵੱਡਾ ਆਉਣ ਵਾਲੇ ਸਮੇਂ 'ਚ।
ਪੰਜਾਬ ਬਚਾਓ ਯਾਤਰਾ ਸੁਖਬੀਰ ਸਿੰਘ ਬਾਦਲ ਲੈ ਕੇ ਨਿਕਲੇ ਨੇ ਤੇ ਕੀ ਮਤਲਬ ਮੈਸੇਜ ਜਾ ਰਿਹਾ ਪਿੰਡਾਂ 'ਚ?
ਨਹੀਂ, ਪੰਜਾਬ 'ਚ ਉਹ ਯਾਤਰਾ ਦਾ ਬੜਾ ਵਧੀਆ ਮੈਸੇਜ ਆ ਰਿਹਾ। ਲੋਕ ਬੜਾ ਲੋਕਾਂ 'ਚ ਉਤਸ਼ਾਹ ਹੈ ਉਸ ਚੀਜ਼ ਨੂੰ ਦੇਖ ਕੇ, ਕਿਉਂਕਿ ਪੰਜਾਬ ਦਾ ਹਰ ਪੰਜਾਬੀ ਅੱਜ ਠੱਗਿਆ ਮਹਿਸੂਸ ਕਰ ਰਿਹਾ, ਹਰ ਵਰਗ, ਚਾਹੇ ਉਹ ਵਿਦਿਆਰਥੀ ਹੈ, ਚਾਹੇ ਮੁਲਾਜ਼ਮ ਹੈ, ਚਾਹੇ ਮਜ਼ਦੂਰ ਹੈ, ਚਾਹੇ ਕਿਸਾਨ ਹੈ, ਠੱਗਿਆ ਮਹਿਸੂਸ ਕਰ ਰਿਹਾ ਕੇਂਦਰ ਦੀ ਸਰਕਾਰ ਤੋਂ ਵੀ ਅਤੇ ਪੰਜਾਬ ਦੀ ਸਰਕਾਰ ਤੋਂ ਵੀ।
ਸਰ, ਸ਼੍ਰੋਮਣੀ ਅਕਾਲੀ ਦਲ ਪਹਿਲੀ ਵਾਰੀ ਇਲੈਕਸ਼ਨ ਲੜਨ ਜਾ ਰਹੀ ਹੈ ਤੇ ਜੇ ਗੱਲ ਕਰੀਏ ਲੋਕਾਂ 'ਚ ਚਰਚਾ ਸੀ ਵੀ ਨਹੁੰ ਮਾਸ ਦਾ ਰਿਸ਼ਤਾ ਸੀਗਾ ਭਾਜਪਾ ਤੇ ਅਕਾਲੀ ਦਲ ਦਾ, ਤੇ ਅੱਜ ਉਹ ਅਲੱਗ ਹੋ ਗਿਆ।
ਕਈ ਵਾਰ ਨਹੁੰ ਨਹੁੰ ਵੀ ਅਲੱਗ ਕਰਨਾ ਪੈ ਜਾਂਦਾ ਮਾਸ ਤੋਂ, ਜੇ ਨਹੁੰ ਜ਼ਿਆਦਾ ਖਰਾਬ ਹੋ ਜੇ ਫਿਰ ਉਹ ਨਹੁੰ ਉਤਾਰਨਾ ਪੈ ਜਾਂਦਾ। ਇਸ ਕਰਕੇ ਇਹ ਨਹੀਂ ਹੈਗਾ ਵੀ ਜੇ ਨਹੁੰ ਮਾਸ ਦਾ ਰਿਸ਼ਤਾ ਪੱਕਾ ਰਹੂਗਾ। ਜੇ ਹੁਣ ਉਹਨੂੰ ਕਿਸੇ ਗੱਲ 'ਤੇ ਨਾ ਬੰਦੀ ਸਿੰਘਾਂ ਦੀ ਕੋਈ ਗੱਲ, ਨਾ ਕਿਤੇ ਲਾ ਲਓ ਵੀ ਕਿਸਾਨਾਂ ਦੀ ਕੋਈ ਗੱਲ, ਕਿਸੇ ਗੱਲ 'ਤੇ ਨਹੀਂ ਆਏ ਤਾਂ ਸਿਧਾਂਤਾਂ ਤੋਂ ਪਿੱਛੇ ਹਟ ਗਏ।
ਇਹ ਕਹਿੰਦੇ ਵੱਡਾ ਮੁੱਦਾ ਸੀ ਵੀ ਕਿਸਾਨਾਂ ਦਾ ਮੁੱਦਾ ਸੀਗਾ, ਇਸ ਲਈ ਤੁਸੀਂ ਅਲੱਗ।
ਬਿਲਕੁਲ, ਕਿਸਾਨਾਂ ਦਾ ਵੀ ਸੀ, ਬੰਦੀ ਸਿੰਘਾਂ ਦਾ ਵੀ ਸੀ, ਦੋਵੇਂ ਮੁੱਦੇ ਸੀ। ਦੋਵਾਂ 'ਤੇ ਸ਼੍ਰੋਮਣੀ ਅਕਾਲੀ ਦਲ ਨੇ ਮਤਲਬ ਕਿ ਆਪਣੀ ਜਿਹੜਾ ਇਹ ਮੁੱਦਾ ਰੱਖਿਆ ਸੀ, ਪਰ ਉਹਨਾਂ ਨੇ ਕਿਸੇ ਗੱਲ 'ਤੇ ਵੱਲ ਗੌਰ ਨਹੀਂ ਕੀਤੀ ਤਾਂ ਉਸ ਚੀਜ਼ ਨੂੰ ਠੁਕਰਾ ਤਾ।
Thank you.